ਸ਼ੁਰੂ ਹੋ ਗਿਆ। ਕੀ ਨਾਂ ਜੀ?
ਨੀਲਕਮਲ ਸ਼ਰਮਾ ਜੀ।
ਸ਼ਰਮਾ ਜੀ, ਅੱਜ ਸ਼ਿਵਰਾਤਰੀ ਨੂੰ ਲੈ ਕੇ ਭਗਤਾਂ ਦੀ ਜਿਹੜੀ ਮੈਂਬਰ ਜਿਹੜੇ ਆਪਣੇ ਸੇਵਾ ਨਿਭਾਉਂਦੇ ਉਹਨਾਂ ਦੀ ਮੀਟਿੰਗ ਹੋਈ ਹੈ, ਕੀ ਕਹਿਣਾ ਚਾਹੁੰਦੇ ਹੋ?
ਬੋਲੋ ਸ਼ੰਕਰ ਭਗਵਾਨ ਕੀ ਜੈ। ਸ਼੍ਰੀ ਮੁਕਤੇਸ਼ਵਰ ਮਹਾਦੇਵ ਸ਼ਿਵ ਮੰਦਿਰ ਮੁਕਤੀ ਧਾਮ ਚਹਿਲਾਂ, ਸਮਰਾਲਾ, ਜ਼ਿਲ੍ਹਾ ਲੁਧਿਆਣਾ ਦੇ ਵਿੱਚ ਪਿਛਲੇ 20-21 ਸਾਲਾਂ ਤੋਂ ਮਹਾਸ਼ਿਵਰਾਤਰੀ ਬੜੀ ਧੂਮਧਾਮ ਨਾਲ ਮਨਾਈ ਜਾ ਰਹੀ ਹੈ। 15 ਫਰਵਰੀ ਨੂੰ ਐਕਤੀ ਜਿਹੜੀ ਸ਼ਿਵਰਾਤਰੀ ਹੈ, ਪੂਰੇ ਵਰਲਡ ਦੇ ਵਿੱਚ ਮਨਾਈ ਜਾ ਰਹੀ ਹੈ।
ਉਹਨੂੰ ਲੈ ਕੇ ਅੱਜ ਜਿਹੜੀ ਮੀਟਿੰਗ ਕੀਤੀ ਗਈ ਹੈ, ਇਹਦੇ ਵਿੱਚ ਲੇਡੀਜ਼ ਵੀ ਨੇ, ਜੈਂਟਸ ਵੀ ਨੇ, ਜਿਹੜੇ ਭਗਤ ਸੇਵਾ ਕਰਦੇ, ਮੀਟਿੰਗ ਕੀਤੀ, ਕੀ ਕਹਿਣਾ, ਉਹ 'ਚ ਕਿਹੜੇ ਕਿਹੜੇ ਮੇਨ ਮੁੱਦੇ ਨੇ ਜਿਹੜੇ ਚੱਕੇ ਗਏ?
ਇਸ ਮੰਦਿਰ ਕਮੇਟੀ ਦੇ ਪ੍ਰਧਾਨ ਚੰਦਰ ਮੋਹਨ ਸ਼ਰਮਾ ਜੀ ਦੇ ਅਗਵਾਈ ਦੇ ਵਿੱਚ ਅੱਜ ਮੀਟਿੰਗ ਹੋਈ ਹੈ, ਜਿਹਦੇ ਵਿੱਚ ਕਈ ਦਿੱਕਤਾਂ ਆਉਂਦੀਆਂ, ਹਰ ਸਾਲ ਜਿਹੜੀਆਂ ਦਿੱਕਤਾਂ ਹੁੰਦੀਆਂ ਉਹਨਾਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਜਿਵੇਂ ਕਿ ਲਾਈਨਾਂ ਦੀ ਹੋ ਗਈ, ਜੋੜੇ ਘਰ ਦੀ ਹੋ ਗਈ, ਲੰਗਰ ਦੀ ਹੋ ਗਈ, ਸਟੇਜ ਦੀ ਹੋ ਗਈ। ਅਸੀਂ ਤੁਹਾਡੇ ਚੈਨਲ ਨਾਲ ਇਹ ਬੇਨਤੀ ਕਰਨਾ ਚਾਹੁੰਦਾ, ਹੋਰ ਮੈਂਬਰ ਜੁੜਨ, ਹੋਰ ਸੇਵਾਦਾਰ ਜੁੜਨ। ਘੱਟ ਤੋਂ ਘੱਟ ਇੱਥੇ ਲੱਖਾਂ ਦੇ ਹਿਸਾਬ ਦੇ ਨਾਲ ਸੰਗਤ ਆਉਂਦੀ ਹੈ। ਹਰ ਵਾਰੀ ਸੇਵਾਦਾਰ ਘੱਟ ਜਾਂਦੇ ਆ। ਆਓ, 2 ਦਿਨ ਲਾਓ ਤੇ ਆਪਣਾ ਜੀਵਨ ਸਫਲ ਕਰੋ 14 ਤੇ 15 ਫਰਵਰੀ ਨੂੰ।
ਪ੍ਰਸ਼ਾਸਨ ਦਾ ਕਿਸ ਤਰ੍ਹਾਂ ਦਾ ਰੋਲ ਹੁੰਦਾ ਇਹਦੇ ਵਿੱਚ?
ਬਹੁਤ ਵਧੀਆ ਜੀ, ਬਹੁਤ ਵਧੀਆ। ਲੁਧਿਆਣਾ ਡੀਸੀ ਸਾਹਿਬ, ਐਸਐਸਪੀ ਖੰਨਾ ਸਾਹਿਬ ਤੇ ਹਰ ਸਾਲ ਮਤਲਬ ਕਿ ਜਿਹੜੀ ਹੈਗੀ ਆ ਅਸੀਂ ਐਪਲੀਕੇਸ਼ਨ ਦਿੰਦੇ ਆ, ਸਾਨੂੰ ਵੱਧ ਤੋਂ ਵੱਧ ਸਹਿਯੋਗ ਦਿੰਦੇ ਆ ਜੀ।
ਤੇ ਪਾਰਕਿੰਗ ਨੂੰ ਲੈ ਕੇ ਕੀ ਕੀਤਾ ਜਾਂਦਾ ਪ੍ਰਬੰਧ ਕੀਤਾ?
ਪਾਰਕਿੰਗ ਨੂੰ ਲੈ ਕੇ ਤੇ ਐਤਕੀਂ ਮੰਦਿਰ ਕਮੇਟੀ ਵੱਲੋਂ 3 ਕਿੱਲੇ ਹੋਰ ਜ਼ਮੀਨ ਲਈ ਹੈ ਪਰਲੇ ਹੱਥ ਨੂੰ। ਜਿਹੜੇ ਲੁਧਿਆਣੇ ਵੱਲੋਂ ਆਉਂਦੇ ਆ ਉਹ ਸੱਜੇ ਹੱਥ ਨੂੰ, ਜਿਹੜੇ ਸਮਰਾਲੇ ਖੰਨੇ ਵੱਲੋਂ ਆਉਂਦੇ ਆ ਉਹ ਖੱਬੇ ਹੱਥ ਨੂੰ। ਉਧਰੋਂ ਆਉਂਦੇ ਆ ਜੀ ਤੇ ਥੋੜ੍ਹੀ ਮੋਟੀ ਇਹੀ ਜਿਹੜੀ ਨੈਸ਼ਨਲ ਟੋਲ ਪਲਾਜ਼ਾ, ਥੋੜ੍ਹੀ ਮੋਟੀ ਇਹੀ ਸੜਕ ਵੀ ਪਾਰਕਿੰਗ ਵਾਸਤੇ ਉਹਨਾਂ ਕੋਲੋਂ ਮੰਗਦੇ ਆ ਤੇ ਕਵਰ ਕਰਦੇ ਆ ਜੀ।
ਜੇ ਕੋਈ ਸੇਵਾਦਾਰ ਸੇਵਾ ਕਰਨਾ ਚਾਹੁੰਦਾ ਤਾਂ ਕਿਹਨੂੰ ਮਿਲੇ ਤੇ ਕਿਸ ਤਰ੍ਹਾਂ ਇੱਥੇ ਆ ਕੇ ਸੇਵਾ ਕਰੇ?
ਬਸ ਇੱਥੇ ਆਵੇ ਮੰਦਿਰ, ਪ੍ਰਧਾਨ ਜੀ ਨੂੰ ਮਿਲ ਲਵੇ, ਦਫ਼ਤਰ 'ਚ ਬਲਦੇਵ ਜੀ ਬੈਠੇ ਆ, ਉਹਨਾਂ ਨੂੰ ਮਿਲ ਜਾਣ, ਆਪਣਾ ਨਾਂ ਲਿਖਾ ਦੇਣ। ਆਓ, ਸੇਵਾ ਕਰੋ ਤੇ ਆਪਣਾ ਜੀਵਨ ਸਫਲ ਕਰੋ।
ਤੇ ਮਹੱਤਵਤਾ ਕੀ ਹੈ ਮੰਦਿਰ ਦੀ ਇਹਦੇ
ਇਹ ਜਿਹੜਾ ਮਹੱਤਵ ਹੈ ਜੀ, ਦਿੱਲੀ ਦੇ ਸੇਠ ਹੋਏ ਆ, ਅਸੀਂ ਉਹਨਾਂ ਨੂੰ ਬਾਬਾ ਜੀ ਕਹਿੰਦੇ ਸੀ, ਕੇ ਕੇ ਬਿੰਦਲ ਜੀ, ਉਹਨਾਂ ਨੂੰ ਇਸ ਮੰਦਿਰ ਦਾ ਸੁਪਨਾ ਆਇਆ ਸੀ ਤੇ ਉਸ ਤੋਂ ਬਾਅਦ ਜਦੋਂ ਸੁਪਨਾ ਆਇਆ ਤੇ ਉਹਨਾਂ ਨੇ ਇਹ ਜਿਹੜੀ ਸ਼ਿਵਲਿੰਗ ਹੈ ਨੇਤਰ ਵਾਲੀ, ਇਹ ਧਰਤੀ ਚੋਂ ਨਿਕਲੀ ਹੈ, ਉਹਨਾਂ ਨੂੰ ਸੁਪਨਾ ਆਇਆ ਸੀ, ਉਸ ਤੋਂ ਬਾਅਦ ਜੈ ਜੈਕਾਰ ਹੋ ਰਹੀ ਜੀ।
ਕੀ ਕਹਿਣਾ ਚਾਹੁੰਦੇ ਜਿਹੜੇ ਸ਼ਿਵ ਭਗਤ ਸ਼ਿਵਰਾਤਰੀ ਨੂੰ ਮੱਥਾ ਟੇਕਣ ਆ ਰਹੇ?
ਸੱਚੇ ਦਿਲੋਂ ਆਓ, ਘਰੋਂ ਤੁਸੀਂ ਆਓਗੇ ਅਰਦਾਸ ਕਰਕੇ, ਤੁਹਾਡੀ ਇੱਥੇ ਮੰਦਿਰ ਆਉਂਦਿਆਂ ਤੱਕ, ਜਲ ਚੜਾਉਂਦਿਆਂ ਤੱਕ ਤੁਹਾਡੀ ਅਰਦਾਸ ਪੂਰੀ ਹੋ ਜਾਂਦੀ ਹੈ। ਮੈਨੂੰ 20-21 ਸਾਲ ਹੋ ਗਏ ਇੱਥੇ ਸੇਵਾ ਕਰਦੇ ਆ, ਮੈਨੂੰ ਤਾਂ ਭਾਗ ਲੱਗੇ ਆ। ਇੱਕ ਵਾਰੀ ਤੁਸੀਂ ਆ ਕੇ ਦੇਖੋ ਸੱਚੇ ਦਿਲੋਂ, ਮੈਂ ਤਾਂ ਇਹੀ ਬੇਨਤੀ ਕਰਨਾ ਚਾਹੁੰਦਾ, ਇੱਕ ਵਾਰੀ ਆਓ, ਠੀਕ ਹੈ ਜੀ। ਇੱਕ ਤੁਹਾਡੇ ਚੈਨਲ ਨਾਲ ਹੋਰ ਬੇਨਤੀ ਕਰਨਾ ਚਾਹੁੰਦਾ ਪੰਜਾਬ ਸਰਕਾਰ ਨੂੰ, ਜਿਹੜੀ ਸ਼ਿਵਰਾਤਰੀ ਹੈ ਇਹ ਸਰਕਾਰੀ ਸਮਾਗਮ ਦੇ ਨਾਲ ਨਹੀਂ ਮਨਾਈ ਜਾਂਦੀ। ਲੁਧਿਆਣੇ ਦੇ ਵਿੱਚ ਕੱਲ੍ਹ ਨੂੰ 2 ਫਰਵਰੀ ਨੂੰ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਜਾ ਰਿਹਾ ਹਿੰਦੂ ਜਥੇਬੰਦੀਆਂ, ਆਓ ਉਹਨਾਂ ਦਾ ਵੀ ਸਹਿਯੋਗ ਦਈਏ ਤੇ ਜਿਹੜੀ ਮਹਾ ਸ਼ਿਵਰਾਤਰੀ ਹੈ ਬੜੀ ਧੂਮਧਾਮ ਨਾਲ 15 ਫਰਵਰੀ ਨੂੰ ਮਨਾਈ ਜਾਵੇ।
ਪ੍ਰਧਾਨ ਜੀ, ਸ਼ਿਵਰਾਤਰੀ ਨੂੰ ਲੈ ਕੇ ਤਿਆਰੀਆਂ ਕੀਤੀਆਂ ਗਈਆਂ ਨੇ, ਅੱਜ ਮੀਟਿੰਗ ਹੋਈ, ਕੀ ਕਹਿਣਾ ਚਾਹੁੰਦੇ ਹੋ?
ਬੋਲ ਸ਼ੰਕਰ ਭਗਵਾਨ ਕੀ ਜੈ। ਜਿਹੜੀ ਸ਼ਿਵਰਾਤਰੀ ਦੀ ਤਿਆਰੀ ਹੈ ਜੀ, ਉਹ ਤਕਰੀਬਨ ਦੀਵਾਲੀ ਤੋਂ ਬਾਅਦ ਹੀ ਸ਼ੁਰੂ ਕਰ ਲੈਂਦੇ। ਰੰਗ ਵਗੈਰਾ ਦਾ ਜਿਹੜਾ ਜ਼ਿਆਦਾ ਹੁੰਦਾ ਵੱਡਾ ਕੰਮ, ਉਹ ਸ਼ੁਰੂ ਹੋ ਜਾਂਦਾ। ਤੇ ਹੁਣ ਜਿਹੜੀਆਂ ਤਿਆਰੀਆਂ ਨੇ, ਉਹ ਸੰਗਤ ਜਿਵੇਂ ਆਏਗੀ ਉਹਦੇ ਲਈ ਲਾਈਨਾਂ ਦਾ ਪ੍ਰਬੰਧ, ਮੱਥਾ ਟਿਕਾਣ ਦੇ ਲਈ ਅੰਦਰ ਸਰੰਗੀਆਂ ਦਾ ਤੇ ਮੈਡੀਕਲ ਦਾ ਹੋ ਜਾਂਦਾ ਤੇ ਫਾਇਰ ਬ੍ਰਿਗੇਡ, ਜਿਹੜੇ ਇਹ ਕੰਮ ਨੇ ਇਹ ਸਾਰੀ ਹੁਣ ਤੋਂ ਸ਼ੁਰੂ ਹੋ ਜਾਣਗੇ।
ਤੇ ਅੱਜ ਜਿਹੜੇ ਭਗਤ ਨੇ ਜਿਹੜੀ ਸੇਵਾ ਨਿਭਾਉਂਦੇ, ਉਹਨਾਂ ਦੀ ਮੀਟਿੰਗ ਵੀ ਹੋਈ, ਕਿੰਨੇ ਕੁ ਭਗਤ ਸੀ ਅੱਜ ਮੀਟਿੰਗ 'ਚ ਆਏ?
ਲਗਭਗ 100 ਦੀ ਗਿਣਤੀ ਦੇ ਵਿੱਚ ਜਿਹੜੇ ਸ਼ਿਵ ਭਗਤ ਆਏ। ਟੋਟਲ ਜਿਹੜੇ ਆ ਉਹ 300-400 ਬੰਦਾ ਸੇਵਾਦਾਰਾਂ ਦਾ ਹੋ ਜਾਂਦਾ ਜੀ ਜਿਹੜਾ।
ਤੇ ਕੀ ਕੀ ਪ੍ਰੋਗਰਾਮ ਨੇ ਤੇ ਕਿਹੜੀ ਕਿਹੜੀ ਤਰੀਕ ਨੂੰ ਮਨਾਏ ਜਾਣਗੇ?
14 ਤਰੀਕ ਦਿਨ ਸ਼ਨੀਵਾਰ ਨੂੰ ਭੰਡਾਰਾ ਹੋਏਗਾ ਜੀ, ਮਹਾਤਮਾ ਨੂੰ ਭੋਜਨ ਹੋਏਗਾ, ਪ੍ਰੀਤੀ ਭੋਜਨ। ਉਸ ਤੋਂ ਬਾਅਦ 3 ਵਜੇ ਸ਼ੋਭਾ ਯਾਤਰਾ ਹੋਏਗੀ ਤੇ 14 ਦੀ ਰਾਤ ਨੂੰ ਇਹ ਤਕਰੀਬਨ ਜਲ ਚੜ੍ਹਨਾ, ਰਸ਼ ਪੈਣਾ ਸ਼ੁਰੂ ਹੋ ਜਾਂਦਾ, ਜਿਹੜਾ ਕਿ 11 ਵਜੇ ਤੋਂ ਸ਼ੁਰੂ ਹੋ ਜਾਂਦਾ ਜੀ। ਉਹਦੇ ਵਿੱਚ ਵਿਵਸਥਾ ਕਰੀ ਆ, ਕੁਝ ਟਾਈਮ ਸੰਗਤ ਨੂੰ ਦੇਖ ਕੇ ਅੰਦਰ ਮੱਥਾ ਟਿਕਾਇਆ ਜਾਊਗਾ, ਬਾਕੀ ਫਿਰ ਸਰੰਗੀਆਂ ਲਾ ਦਾਂਗੇ।
ਤੇ 15 ਦੀ ਸ਼ਿਵਰਾਤਰੀ ਦੀ?
15 ਨੂੰ ਇੱਕ ਤਾਂ ਸਟੇਜ ਪ੍ਰੋਗਰਾਮ ਹੁੰਦਾ ਤੇ ਦੂਜਾ ਭੰਡਾਰਿਆਂ ਦਾ ਹੁੰਦਾ ਜੀ, ਜਿਹਦੇ ਵਿੱਚ ਸੌਆਂ ਦੀ ਗਿਣਤੀ ਦੇ ਵਿੱਚ ਭੰਡਾਰਾ ਲੱਗਦਾ। ਤੇ ਸੰਗਤ ਦੇ ਦਰਸ਼ਨ ਕਰਨ ਲਈ ਮੇਨ ਵਿਵਸਥਾ ਹੁੰਦੀ ਆ ਲਾਈਨਾਂ ਦੀ ਤੇ ਜਲ ਚੜ੍ਹਾਉਣ ਲਈ ਸਰੰਗੀਆਂ ਦਾ ਇੰਤਜ਼ਾਮ ਹੁੰਦਾ।
ਹਰ ਸਾਲ ਕਿੰਨੀ ਕੁ ਸੰਗਤ ਪਹੁੰਚਦੀ ਹੈ?
ਹਰ ਸਾਲ ਤਕਰੀਬਨ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਆਉਂਦੀ ਆ ਜੀ।
ਤੇ ਜਿਹੜੇ ਦੂਰੋਂ ਆਉਂਦੇ ਉਹਨਾਂ ਦੇ ਰਹਿਣ ਲਈ ਕੀ ਇੰਤਜ਼ਾਮ ਕੀਤੇ ਆ?
ਆਪਣੇ ਕੋਲ ਇੱਕ ਤਾਂ ਧਰਮਸ਼ਾਲਾ ਹੈ ਜੀ ਤੇ ਬਾਕੀ ਇੱਕ ਰੂਮ ਨੇ, 8-10 ਰੂਮ ਨੇ, ਉਹਨਾਂ ਦੇ ਵਿੱਚ ਸੇਵਾਦਾਰ ਜਾਂ ਸੰਗਤ ਜਿਹੜੀ ਰਹਿਣਾ ਚਾਹੁੰਦੀ ਆ ਉਹਨੂੰ ਦੇ ਦਈਦੇ।
ਜਿਹੜੇ ਸ਼ਿਵ ਭਗਤ ਆਉਣਾ ਚਾਹੁੰਦੇ ਆ, ਪਹਿਲੀ ਵਾਰ ਆ ਰਹੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਭੋਲੇਨਾਥ ਦੇ ਦਰਸ਼ਨ ਕਰਨ, ਜਿਹੜਾ ਇੱਥੇ ਆਨੰਦ ਆ ਉਹਦਾ ਆਨੰਦ ਮਾਣਨ।